ਤੋਂ ਪਹਿਲਾਂ ਹੀ ਕਿਸਾਨ ਲੀਡਰ ਸਰਬਣ ਸਿੰਘ ਪੰਧੇਰ ਦੇ ਵੱਲੋਂ ਕਰ ਦਿੱਤਾ ਵੱਡਾ ਐਲਾਨ। ਅੱਜ ਖਨੌਰੀ ਬਾਰਡਰ ਦੇ ਉੱਤੇ ਹੋਣ ਜਾ ਰਿਹਾ ਵੱਡਾ ਇਕੱਠ ਤੇ ਸ਼ੰਭੂ ਬਾਰਡਰ ਤੇ ਵੀ ਹੋਣ ਜਾ ਰਿਹਾ ਵੱਡਾ ਕੰਮ। 13 ਤਰੀਕ ਨੂੰ ਸ਼ੰਭੂ ਬਾਰਡਰ ਤੇ ਕਿਸਾਨ ਇੱਕ ਸਾਲ ਪੂਰਾ ਹੋਣ ਤੇ ਕਰਨਗੇ ਲੱਖਾਂ ਦਾ ਇਕੱਠ, ਪਰ 14 ਨੂੰ ਮੀਟਿੰਗ ਆ। ਮੀਟਿੰਗ ਤੋਂ ਪਹਿਲਾਂ ਹੀ ਸਰਬਣ ਸਿੰਘ ਪੰਧੇਰ ਨੇ ਇਹ ਵੱਡਾ ਐਲਾਨ ਕਰ ਦਿੱਤਾ। ਆਖਰ ਮੀਟਿੰਗ ਦੇ ਵਿੱਚ ਜਾਣਗੇ ਜਾਂ ਨਹੀਂ ਜਾਣਗੇ, ਉਸ ਦੇ ਬਾਰੇ ਵੀ ਸਾਰਾ ਕੁਝ ਸਾਫ਼-ਸਾਫ਼ ਦੱਸ ਦਿੱਤਾ। ਇੱਕ ਵਾਰ ਤੁਸੀਂ ਸਰਬਣ ਸਿੰਘ ਪੰਧੇਰ ਦੀ।
ਹਾਂਜੀ।
ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲਦਾ ਜੀ। ਅੱਜ ਸ਼ੰਭੂ ਮੋਰਚੇ ਦੇ ਉੱਤੇ ਭਗਤੀ ਲਹਿਰ ਦੇ ਵੱਡੇ ਮਹਾਪੁਰਸ਼ ਬਾਬਾ ਰਵਿਦਾਸ ਜੀ ਦਾ ਜਨਮ ਦਿਹਾੜਾ ਸ਼ਰਧਾ ਨਾਲ ਮਨਾਵਾਂਗੇ ਔਰ ਉਹਨਾਂ ਦੀਆਂ ਸਿੱਖਿਆ ਤੇ ਚੱਲਣ ਦਾ ਅਹਿਦ ਲਹਾਂਗੇ। ਇਹਦੇ ਨਾਲ ਦੀ ਨਾਲ ਅੱਜ ਖਨੌਰੀ ਬਾਰਡਰ ਤੇ ਇੱਕ ਸਾਲ ਪੂਰਾ ਹੋਣ ਦੇ ਸਬੰਧ ਵਿੱਚ ਵੱਡੀ ਮਹਾ ਪੰਚਾਇਤ ਹੋ ਰਹੀ ਹੈਗੀ ਆ, ਵੱਡਾ ਇਕੱਠ ਹੋਣਾ ਵਾ। ਉੱਥੇ ਸਾਡੀ ਵੱਡੀ ਲੀਡਰਸ਼ਿਪ ਸਰਜੀਤ ਸਿੰਘ ਜੀ ਫੂਲ ਔਰ ਅਮਰਜੀਤ ਸਿੰਘ ਜੀ ਮੋਹੜੀ ਔਰ ਆਪਣੇ ਦਿਲਬਾਗ ਸਿੰਘ ਜੀ ਹਰੀਗੜ੍ਹ ਤੇ ਹੋਰ ਦੋ ਤਿੰਨ ਲੀਡਰ ਜਿਹੜੇ ਆ, ਉਹ ਗੁਰਧਿਆਨ ਸਿੰਘ, ਸਾਰੇ ਵੱਡੇ ਲੀਡਰ ਉੱਥੇ ਸ਼ਮੂਲੀਅਤ ਕਰਨਗੇ। ਬੇਸ਼ੱਕ ਮੋਰਚੇ ਦੇ ਪ੍ਰੋਗਰਾਮਾਂ ਤੇ ਬਹੁਤ ਬਿਜੀ ਸ਼ਡਿਊਲ ਚੱਲ ਰਿਹਾ ਔਰ 13 ਨੂੰ ਕੱਲ ਇੱਥੇ ਵੀ ਇੱਕ ਸਾਲ ਪੂਰਾ ਹੋ ਜਾਣਾ ਵਾ ਤੇ ਵੱਡਾ ਇਕੱਠ ਜਿਹੜਾ ਵਾ ਸ਼ੰਭੂ ਮੋਰਚੇ ਤੇ ਹੋਣਾ। ਇਹਦੇ ਬਾਵਜੂਦ ਏਕਤਾ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਮੇਰੇ ਸਮੇਤ 7 ਮੈਂਬਰੀ ਜਥਾ ਜਿਹੜਾ ਵਾ, ਉਹ ਡੈਪੂਟੇਸ਼ਨ ਜਿਹੜਾ ਵਾ, ਜਿਹੜੀ ਐਸਕੇਐਮ ਦੀ ਮੀਟਿੰਗ ਹੋ ਰਹੀ ਚੰਡੀਗੜ੍ਹ, ਉੱਥੇ ਗੱਲਬਾਤ ਨੂੰ ਜਾਊਗਾ। ਔਰ ਇਸ ਆਸ ਦੇ ਨਾਲ ਵੀ ਅੰਦੋਲਨ ਜਿਹੜੀ ਸਰਕਾਰ ਨਾਲ ਸਾਡਾ ਚੱਲ ਰਿਹਾ, ਸਰਕਾਰ ਬਹੁਤ ਵੱਡੀ ਆ ਔਰ ਕਿਸਾਨਾਂ ਮਜ਼ਦੂਰਾਂ ਦੀਆਂ ਸਮੱਸਿਆ ਵੀ ਬਹੁਤ ਵੱਡੀਆਂ ਨੇ। ਜਿਹੜੀਆਂ ਮੰਗਾਂ ਅਸੀਂ ਨਿਪਟਾਉਣਾ ਚਾਹੁੰਦੇ ਆ, ਉਹਨਾਂ ਦੇ ਨਿਬੇੜੇ ਲਈ ਸੰਪੂਰਨ ਏਕਤਾ ਚਾਹੀਦੀ ਆ। ਇਹ ਦੇਸ਼ ਦੇ ਕਿਸਾਨ, ਮਜ਼ਦੂਰ ਤੇ ਆਮ ਪੰਜਾਬੀ ਵੀ ਚਾਹੁੰਦੇ ਹੈਗੇ ਆ ਵੀ ਸੰਪੂਰਨ ਏਕਤਾ ਹੋਵੇ ਤੇ ਕੱਲ ਵਾਸਤੇ ਵੀ ਲੋਕਾਂ ਨੂੰ ਵੱਧ ਤੋਂ ਵੱਧ ਗਿਣਤੀ ਵਿੱਚ ਇੱਥੇ ਪਹੁੰਚਣ ਔਰ ਬਹੁਤ ਸਾਰੇ ਆਗੂਆਂ ਦੀ ਡਿਊਟੀ ਅਸੀਂ ਤਿਆਰੀਆਂ ਕਰਨ ਵਾਸਤੇ ਸ਼ੰਭੂ ਮੋਰਚੇ ਤੇ ਵੀ ਲਾਈ।
ਕਿਸਾਨ ਲੀਡਰ ਸਰਬਣ ਸਿੰਘ ਪੰਧੇਰ ਦੇ ਵੱਲੋਂ ਦੱਸ ਦਿੱਤਾ ਕਿ ਜੋ ਖਨੌਰੀ ਬਾਰਡਰ ਦੇ ਉੱਤੇ ਮੋਰਚਾ ਚੱਲ ਰਿਹਾ, ਅੱਜ ਵੱਡਾ ਇਕੱਠ ਹੋ ਰਿਹਾ, ਉਸ ਦੇ ਵਿੱਚ ਸ਼ੰਭੂ ਮੋਰਚੇ ਤੋਂ ਕਿਸਾਨ ਲੀਡਰ ਸਰਬਣ ਸਿੰਘ ਪੰਧੇਰ ਤੇ ਜਿਹੜੇ ਸਾਥੀ ਨੇ ਸੁਰਜੀਤ ਸਿੰਘ ਫੂਲ, ਗੁਰਧਿਆਨ ਸਿੰਘ, ਅਮਰਜੀਤ ਮੋੜੀ ਅਤੇ ਹੋਰ ਕਈ ਕਿਸਾਨ ਲੀਡਰ ਨੇ ਜਿਹੜੇ ਉਹ ਖਨੌਰੀ ਬਾਰਡਰ ਮੋਰਚੇ ਦੇ ਵਿੱਚ ਜਾਣਗੇ। ਕਿਹਾ ਕਿ ਹਾਲਾਂਕਿ ਬਹੁਤ ਜ਼ਿਆਦਾ ਬਿਜੀ ਸ਼ਡਿਊਲ ਚੱਲ ਰਿਹਾ, ਕਿਉਂਕਿ ਸ਼ੰਭੂ ਬਾਰਡਰ ਦੇ ਉੱਤੇ ਵੀ ਅੱਜ ਭਗਤ ਰਵਿਦਾਸ ਜੀ ਦਾ ਜਿਹੜਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਤੇ 13 ਤਰੀਕ ਨੂੰ ਇੱਕ ਸਾਲ ਪੂਰਾ ਹੋਣ ਤੇ ਸ਼ੰਭੂ ਬਾਰਡਰ ਦੇ ਉੱਤੇ ਵੀ ਵੱਡਾ ਇਕੱਠ ਸੱਦਿਆ ਜਾ ਰਿਹਾ, ਉਸ ਨੂੰ ਲੈ ਕੇ ਵੀ ਤਿਆਰੀਆਂ ਹੋ ਰਹੀਆਂ ਨੇ। ਪਰ ਪਹਿਲਾਂ 11 ਤਰੀਕ ਨੂੰ ਰਾਜਸਥਾਨ ਦੇ ਰਤਨਪੁਰਾ ਬਾਰਡਰ ਦੇ ਉੱਤੇ ਮਹਾਪੰਚਾਇਤ ਹੋਈ, ਅੱਜ 12 ਤਰੀਕ ਹੈ, ਅੱਜ ਖਨੌਰੀ ਬਾਰਡਰ ਦੇ ਉੱਤੇ ਮਹਾਪੰਚਾਇਤ ਕੀਤੀ ਜਾ ਰਹੀ ਆ ਤੇ ਕੱਲ ਨੂੰ ਸ਼ੰਭੂ ਬਾਰਡਰ ਦੇ ਉੱਤੇ ਮਹਾਪੰਚਾਇਤ ਕੀਤੀ ਜਾਵੇਗੀ, ਵੱਡਾ ਇਕੱਠ ਕੀਤਾ ਜਾਵੇਗਾ। ਪਰ 14 ਤਰੀਕ ਨੂੰ ਕਿਸਾਨਾਂ ਦੀ ਕੇਂਦਰ ਨਾਲ ਮੀਟਿੰਗ ਆ ਤੇ ਅੱਜ ਇੱਕ ਪਾਸੇ ਖਨੌਰੀ ਬਾਰਡਰ ਦੇ ਉੱਤੇ ਵੱਡਾ ਇਕੱਠ ਹੈ, ਦੂਜੇ ਪਾਸੇ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੀ ਏਕਤਾ ਮਤੇ ਨੂੰ ਲੈ ਕੇ ਮੀਟਿੰਗ ਹੋਣ ਜਾ ਰਹੀ ਆ ਸੰਯੁਕਤ ਕਿਸਾਨ ਮੋਰਚੇ ਦੇ ਨਾਲ। KMM ਦੀ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਮੀਟਿੰਗ ਆ। ਇਸ ਮੀਟਿੰਗ ਦੇ ਵਿੱਚ ਕੀ ਨਿਕਲਦਾ, ਇਹ ਦੇਖਣ ਵਾਲੀ ਗੱਲ ਰਹੀ।